ਪੰਜਾਬ ਦੇ ਕੱਚੇ ਵਰਕਰ ਪੱਕੇ ਕਰੋ। ਮਾਣ ਭੱਤਾ ਵਰਕਰਾਂ ਨੂੰ ਘੱਟੋ ਘੱਟ ਉਜਰਤਾ ਲਾਗੂ ਕਰੋ। ਪੰਜਾਬ ਦੇ ਸਾਰੇ ਪੈਨਸ਼ਨਾਂ ਦੇ ਦੋ ਪੁਆਇੰਟ ਅੱਠ ਦਾ ਗੁਣਾਂਕ ਲਾਗੂ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਜਾਮ ਕੀਤਾ ਡੀਏ ਸ਼ੁਰੂ ਕਰੋ। ਜਾਮ ਕੀਤੇ ਡੀਏ ਨੂੰ ਕੇਂਦਰ ਦੇ ਨਾਲ ਲਿੰਕ ਕਰੋ। ਪੇ ਕਮਿਸ਼ਨ ਦਾ ਬਕਾਇਆ ਤਿੰਨ ਕਿਸ਼ਤਾਂ ਦੇ ਵਿੱਚ ਅਦਾ ਕਰੋ। ਪੇ ਕਮਿਸ਼ਨ ਦਾ ਸਮੁੱਚਾ ਬਕਾਇਆ ਤਿੰਨਾਂ ਕਿਸ਼ਤਾਂ ਦੇ ਵਿੱਚ ਅਦਾ ਕਰੋ। ਪੇ ਕਮਿਸ਼ਨ ਲਾਗੂ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ। ਪੰਦਰਾਂ ਇੱਕ ਪੰਦਰਾਂ ਦਾ ਨੋਟੀਫਿਕੇਸ਼ਨ ਰੱਦ ਕਰੋ। ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਕੀਤੇ ਮੁਲਾਜ਼ਮਾਂ ਨੂੰ ਪੰਜਾਬ ਦੇ ਸਕੇਲ ਲਾਗੂ ਕਰੋ। ਸਾਰੇ ਸਾਥੀਆਂ ਨੂੰ ਬੇਨਤੀ ਹੈ, ਕਿਰਪਾ ਕਰਕੇ ਪੰਡਾਲ 'ਚ ਆ ਜਾਓ। ਸਾਥੀਓ, ਇਹ ਜਿਹੜਾ ਦੋ ਦਿਨ ਦਾ ਪ੍ਰੋਗਰਾਮ ਸੀਗਾ, ਅੱਜ ਉਹਦਾ ਦੂਸਰਾ ਦਿਨ ਹੈ। ਅੱਜ ਦਾ ਦਿਨ ਪੰਜਾਬ ਦੇ ਮੁਲਾਜ਼ਮਾਂ ਲਈ, ਪਾਵਰਕਾਮ ਦੇ ਮੁਲਾਜ਼ਮਾਂ ਲਈ ਹੈ। ਇਸ ਤੋਂ ਇਲਾਵਾ ਹੋਰ ਵੀ ਪੰਜਾਬ ਦੇ ਮੁਲਾਜ਼ਮਾਂ ਦੇ ਨਾਲ ਸੰਬੰਧਿਤ ਜਿੰਨੀਆਂ ਮੰਗਾਂ ਹੈ, ਇਹਨਾਂ ਦੇ ਬਾਰੇ ਇੱਥੇ ਵਿਚਾਰ ਚਰਚਾ ਕਰਨੀ ਹੈ। ਇਸ ਵਿਚਾਰ
ਟਾਈਮ ਦੇ ਸਕਦੀ ਹੈ ਤੇ ਕਿੰਨਾ ਪਰਸੈਂਟ ਮਿਲ ਸਕਦਾ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਪੇ ਕੀ ਹੁੰਦੇ ਨੇ ਸਾਢੇ ਪੰਜ ਸਾਲਾਂ ਬਣਦਾ ਜੀ।
ਹਾਂਜੀ।
ਲਗਭਗ ਅਠਾਰਾਂ ਹਜ਼ਾਰ ਕਰੋੜ ਤੋਂ ਉੱਪਰ ਬਣਦਾ।
ਹਾਂਜੀ।
ਹੋ ਸਕਦਾ ਆਉਣ ਵਾਲੇ ਸਮੇਂ ਵਿੱਚ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨਾਲ ਵੀ ਮੀਟਿੰਗਾਂ ਹੋਣੀਆਂ ਨੇ, ਵਿੱਤ ਹਰਪਾਲ ਸਿੰਘ ਚੀਮਾ ਨਾਲ ਮੀਟਿੰਗਾਂ ਹੋਈਆਂ ਵੀ ਪਹਿਲਾਂ, ਆਉਣ ਵਾਲੇ ਸਮੇਂ ਵਿੱਚ ਹੋਰ ਹੋਣਗੀਆਂ। ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜੋ ਜੇਕਰ ਸਰਕਾਰ, ਮਾਨ ਸਰਕਾਰ ਪੇ ਕਮਿਸ਼ਨ ਦਿੰਦੀ ਆ ਸਰਕਾਰ, ਤਾਂ ਆਉਣ ਵਾਲੇ ਸਮੇਂ ਵਿੱਚ ਜੋ ਦੋ ਹਜ਼ਾਰ ਸਤਾਈ ਚੋਣਾਂ ਆਉ- ਆਉਣੀਆਂ ਨੇ, ਫੇਰ ਤਾਂ ਜੋ ਮੁੱਖ ਮੰਤਰੀ ਭਗਵੰਤ ਮਾਨ ਨਾਲ ਵਿੱਤ ਹਰਪਾਲ ਸਿੰਘ ਚੀਮਾ ਪਿੰਡਾਂ 'ਚ ਵੜ ਸਕਦਾ।
ਹਾਂਜੀ। ਹਾਂਜੀ। ਹਾਂਜੀ।
ਜੇਕਰ ਮਾਨ ਸਰਕਾਰ ਵੱਲੋਂ ਸਾਢੇ ਪੰਜ ਸਾਲ ਪੇ ਕਮਿਸ਼ਨ ਨਾ ਦਿੱਤਾ ਗਿਆ, ਫਿਰ ਲੋਕਾਂ ਨੇ ਜੋ ਪਿੰਡਾਂ 'ਚ ਇਹਨਾਂ ਨੂੰ ਨਹੀਂ ਬਣਨਾ।
ਹਾਂਜੀ।
ਹਾਂਜੀ ਮੈਡਮ।
ਹਾਂਜੀ। ਦੂਜਾ ਆਪਣੇ ਜਿਹੜੇ ਮਿਡਲ ਵਰਕਰ ਆ ਜਾਂ ਆਸ਼ਾ ਵਰਕਰ ਆ, ਉਹਨਾਂ ਦੇ ਮਾਣ ਭੱਤੇ ਦੇ ਵਿੱਚ ਵਾਧਾ ਕਦੋਂ ਕਰ ਸਕਦੀ ਤੇ ਕਿੰਨਾ ਟਾਈਮ ਲੱਗ ਸਕਦਾ ਗਾ, ਇਸ ਬਾਰੇ ਵੀ ਮੈਂ ਥੋੜ੍ਹਾ ਜਿਹਾ।
ਜੋ ਮਿਡਲ ਵਰਕਰ ਆ ਜਾਂ ਆਸ਼ਾ ਵਰਕਰ ਆ ਜਾਂ ਆਂਗਣਵਾੜੀ ਵਰਕਰ ਆ, ਉਹਨਾਂ ਨੇ ਮਾਣ ਭੱਤੇ ਵਾਧੇ ਦੀ ਬਹੁਤ ਵੱਡੀ ਗੱਲ ਆ, ਕਿਉਂਕਿ ਬਹੁਤ ਹੀ ਘੱਟ ਉਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ, ਤੇ ਹੋ ਸਕਦਾ ਆਉਣ ਵਾਲੀ ਸਰਕਾਰ ਸਮੇਂ ਦੇ ਵਿੱਚ ਸਰਕਾਰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਮਾਣ ਭੱਤੇ 'ਚ ਵਾਧਾ ਕਰ ਸਕਦੇ ਹਨ।
ਹਾਂਜੀ। ਹੂੰ। ਮੁਲਾਜ਼ਮਾਂ ਦਾ ਜਿਹੜਾ ਕੱਟਿਆ ਹੋਇਆ ਮੋਬਾਈਲ ਭੱਤਾ ਗਾ, ਉਹ ਸਕੀਮ ਕਦੋਂ ਬਹਾਲ ਕਰ ਸਕਦੀ ਹੈ ਪੰਜਾਬ ਸਰਕਾਰ, ਉਸ ਬਾਰੇ ਮੈਨੂੰ ਤੁਹਾਨੂੰ ਜਾਣਕਾਰੀ ਦਿਓ।
ਸਰਕਾਰ ਵੱਲੋਂ ਸੈਂਤੀ ਤਰ੍ਹਾਂ ਦੇ ਭੱਤੇ ਕੱਟ ਲਾਇਆ ਗਿਆ, ਮੋਬਾਈਲ ਭੱਤਾ ਹੋ ਗਿਆ, ਰੂਰਲ ਏਰੀਆ ਹੋ ਗਿਆ, ਹੋਰ ਭੱਤੇ ਨੇ ਕਈ ਤਰ੍ਹਾਂ ਦੇ। ਪਰ ਸਰਕਾਰ ਨਾਲ ਮੀਟਿੰਗਾਂ ਤਾਂ ਕਈ ਹੋਈਆਂ ਮੋਬਾਈਲ ਭੱਤੇ ਦੇ ਵਿੱਚ ਵਾਧਾ ਕਰਨ ਸੰਬੰਧੀ ਜਾਂ ਮੋਬਾਈਲ ਭੱਤਾ ਲਾਗੂ ਕਰਨ ਸੰਬੰਧੀ।
ਹਾਂਜੀ।
ਰੂਰਲ ਏਰੀਆ ਬਹੁਤ ਵੱਡੀ ਮੰਗ ਆ ਵੀ ਉਹ ਲਾਗੂ ਕਰੇ। ਜੇਕਰ ਮਾਨ ਸਰਕਾਰ ਨੇ ਮੋਬਾਈਲ ਭੱਤਾ ਰੂਰਲ ਏਰੀਆ ਨਾ ਵਾ- ਕੀਤਾ ਵਾਧਾ, ਤਾਂ ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਨੂੰ ਦਾ ਹਾਲਾਤ ਆ ਉਹ ਦਿੱਲੀ ਵਾਲੇ ਜ਼ਰੂਰ ਬਣਨਗੇ।
ਹਾਂਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਬੜੀ ਵੀਡੀਓ ਵਿੱਚ ਜਾਣਕਾਰੀ ਦਿੱਤੀ ਹੈ ਜੋ ਕਿ ਪੰਜਾਬ ਸਰਕਾਰ ਨੇ ਜੋ ਮੁਲਾਜ਼ਮਾਂ ਦੇ ਅੱਗੇ ਮੰਗ ਰੱਖੀ ਹੈਗੀ ਆ ਵੀ ਉਹ ਕ- ਕਿੰਨੇ ਟਾਈਮ ਤੱਕ ਤੇ ਕਦੋਂ ਤੱਕ ਵਾਅਦੇ ਨੂੰ ਪੂਰਾ ਕਰ ਸਕਦੀ ਹੈ।
Welcome madam ਜੀ।
ਧੰਨਵਾਦ ਜੀ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ।